ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗੁ ਆਸਾ ਮਹਲਾ ਪਹਿਲਾ। ਆਪੁ ਵੀਚਾਰੈ ਸੁ ਪਰਖੇ ਹੀਰਾ। ਏਕ ਦ੍ਰਿਸਟਿ ਤਾਰੇ ਗੁਰ ਪੂਰਾ। ਗੁਰੁ ਮਾਨੈ ਮਨ ਤੇ ਮਨੁ ਧੀਰਾ। ਆਪੁ ਵੀਚਾਰੈ ਸੁ ਪਰਖੇ ਹੀਰਾ। ਏਕ ਦ੍ਰਿਸਟਿ ਤਾਰੇ ਗੁਰ ਪੂਰਾ। ਗੁਰੁ ਮਾਨੈ ਮਨ ਤੇ ਮਨੁ ਧੀਰਾ। ਐਸਾ ਸਾਹੁ ਸਰਾਫੀ ਕਰੈ। ਸਾਚੀ ਨਦਰਿ ਏਕ ਲਿਵ ਤਰੈ। ਰਹਾਉ। ਪੂੰਜੀ ਨਾਮੁ ਨਿਰੰਜਨ ਸਾਰੁ। ਨਿਰਮਲ ਸਾਚੁ ਰਤਾ ਪੈਕਾਰੁ। ਸਿਫਤਿ ਸਹਜ ਘਰਿ ਗੁਰ ਕਰਤਾਰੁ। ਆਸਾ ਮਨਸਾ ਸਬਦਿ ਜਲਾਏ। ਰਾਮ ਨਰਾਇਣੁ ਕਹੈ ਕਹਾਏ। ਗੁਰ ਤੇ ਵਾਟ ਮਹਲ ਘਰ ਪਾਏ। ਕੰਚਨ ਕਾਇਆ ਜੋਤਿ ਅਨੂਪੁ। ਤ੍ਰਿਭਵਣ ਦੇਵਾ ਸਗਲ ਸਰੂਪੁ। ਮੈ ਸੋ ਧਨੁ ਪੱਲੈ ਸਾਚੁ ਅਖੂਟੁ। ਪੰਚ ਤੀਨਿ ਨਵ ਚਾਰਿ ਸਮਾਵੈ। ਧਰਣਿ ਗਗਨੁ ਕਲ ਧਾਰਿ ਰਹਾਵੈ। ਬਾਹਰਿ ਜਾਤਉ ਉਲਟਿ ਪਰਾਵੈ। ਮੂਰਖੁ ਹੋਇ ਨ ਆਖੀ ਸੂਝੈ। ਜਿਹਵਾ ਰਸੁ ਨਹੀ ਕਹਿਆ ਬੂਝੈ। ਬਿਖੁ ਕਾ ਮਾਤਾ ਜਗ ਸਿਉ ਲੂਝੈ। ਊਤਮ ਸੰਗਤਿ ਊਤਮੁ ਹੋਵੈ। ਗੁਣ ਕਉ ਧਾਵੈ ਅਵਗਣ ਧੋਵੈ। ਬਿਨੁ ਗੁਰ ਸੇਵੇ ਸਹਜ ਨ ਹੋਵੈ।
ਹੀਰਾ ਨਾਮ ਜਵੇਹਰ ਲਾਲ। ਮਨ ਮੋਤੀ ਹੈ ਤਿਸ ਕਾ ਮਾਲ। ਨਾਨਕ ਪਰਖੈ ਨਦਰ ਨਿਹਾਲ। ਹੀਰਾ ਨਾਮ ਜਵੇਹਰ ਲਾਲ। ਮਨ ਮੋਤੀ ਹੈ ਤਿਸ ਕਾ ਮਾਲ। ਨਾਨਕ ਪਰਖੈ ਨਦਰ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।